ਬੱਲੇ ਬੱਲੇ ਬੱਲੇ, ਹਲੇ ਤਾਂ ਮੈਂ ਸਵੇਰ ਸਵੇਰ ਸੈਰ ਕਰਨ ਗਿਆ ਸੀ, ਆਹ ਪਹੀ ਦੇ ਨਾਲੋਂ ਹੀ ਇੰਨਾ ਜ਼ਿਆਦਾ ਮਰਿਆ ਤੇਲਾ ਦਿਖ ਗਿਆ। ਚਾਹੇ ਤੁਸੀਂ ਬੁੱਕ ਭਰ ਕੇ ਬਾਹਰ ਕੱਢ ਲਓ, ਵਿੱਚੋਂ ਤਾਂ ਮੇਰੇ ਖਿਆਲ ਦੇ ਵਿੱਚ ਟਰੱਕ ਭਰ ਜੂਗਾ। ਨਹੀਂ ਯਕੀਨ ਆਉਂਦਾ ਯਾਰ ਟਰੱਕ ਕਿਵੇਂ ਭਰ ਜੂਗਾ, ਤਾਂ ਮਾੜੀ ਜੀ ਨਿਗਾਹ ਮਾਰ ਲਓ। ਹਲੇ ਤਾਂ ਮੈਂ ਪਹੀ ਦੇ ਨਾਲ ਨਾਲ ਹੀ ਦਿਖਾਈ ਜਾਂਦਾ ਗਾ, ਸੱਚੀ ਮੁੱਚੀ ਟਰੱਕ ਭਰ ਜੂਗਾ, ਇੰਨਾ ਜ਼ਿਆਦਾ ਮਰਿਆ ਪਿਆ ਤੇਲਾ। ਇਹ ਹੁੰਦਾ ਸਪਰੇਹਾਂ ਦਾ ਰਿਜ਼ਲਟ। ਹਜੇ ਕੱਲ੍ਹ ਹੀ ਸਪਰੇਅ ਕੀਤੀ ਸੀ, ਆਹ ਦੇਖ ਲਓ ਕਿੰਨਾ ਜ਼ਿਆਦਾ ਮਰਿਆ ਪਿਆ ਤੇਲਾ। ਇਹਨੂੰ ਕਹਿੰਦੇ ਆ ਸਪਰੇਹਾਂ। ਇੰਨਾ ਤੇਲਾ ਮੇਰੇ ਖੇਤਾਂ ਦੇ ਵਿੱਚ ਕਿਉਂ ਆਇਆ? ਇਹ ਖੇਤ ਮੇਰਾ ਉਹੀ ਆ ਮੁੱਛਲ ਚੌਦਾਂ ਸੌ ਇੱਕ ਦਾ, ਜਿਸ ਦੇ ਵਿੱਚ ਮੈਂ ਅੱਜ ਤੋਂ ਸਤਾਰਾਂ ਅਠਾਰਾਂ ਦਿਨ ਪਹਿਲਾਂ Basf ਦੀ valexio ਕੀਤੀ ਸੀ ਕਿ ਯਾਰ ਬਾਰਾਂ ਤੇਰਾਂ ਸੌ ਰੁਪਈਆ ਕਿੱਲਾ ਪੈਂਦੀ ਆ, ਚੰਗਾ ਬ੍ਰਾਂਡ ਆ। ਅਠਾਈ ਦਿਨਾਂ ਤੱਕ ਤੁਹਾਡੇ ਝੋਨੇ ਦੇ ਵਿੱਚ ਤੇਲਾ ਨੇੜੇ ਤੇੜੇ ਨਹੀਂ ਆਵੇਗਾ। ਇਹ ਸਪਰੇਅ ਮੈਂ ਝੋਨੇ ਦੇ ਗੋਭ ਦੇ ਉੱਪਰ ਕੀਤੀ ਸੀ, ਜਦੋਂ ਮੇਰਾ ਝੋਨਾ ਨਿਸਾਰਾ ਕਰ ਰਿਹਾ ਸੀ, ਕੋਈ ਕੋਈ ਮੁੰਜਰ ਬਾਹਰ ਸੀ, ਉੱਪਰੋਂ ਪ੍ਰਮੋਸ਼ਨ ਵੀ ਚੰਗੀ ਹੋਈ ਸੀ। ਜਦੋਂ ਸਪਰੇਅ ਕੀਤੀ ਤਾਂ ਕਹਾਵਤ ਉਹ ਸੱਚ ਹੋ ਗਈ, ਬੜੀ ਦੁਕਾਨ ਫੀਕਾ ਪਕਵਾਨ। ਕੁਝ ਵੀ ਰਿਜ਼ਲਟ ਨਹੀਂ ਆਇਆ, ਜ਼ੀਰੋ ਪਰਸੈਂਟ ਰਿਜ਼ਲਟ ਆ। ਜਦੋਂ ਕੰਪਨੀ ਵਾਲੇ ਸੱਦੇ ਤਾਂ ਉਹ ਭੱਜ ਰਹੇ ਸੀ, ਕਹਿੰਦੇ ਯਾਰ ਓਸ਼ੀਨ ਕਰ ਦਿਓ, ਓਸ਼ੀਨ ਨਾਲ ਤੇਲਾ ਮਰ ਜਾਂਦਾ, ਤੁਸੀਂ ਸਾਡੀ ਸਪਰੇਅ ਕਿਉਂ ਕਰਤੀ? ਖੁਦ ਆਪ ਨੇ ਕਿਹਾ ਤੇ ਇਹ ਵੀਡੀਓ ਮੇਰੀ YouTube ਉੱਤੋਂ ਡਿਲੀਟ ਕਰਵਾ ਦਿੱਤੀ ਆ। ਪੰਜਾਬ ਦੇ ਹਿੱਤਾਂ ਦੇ ਰਾਖੀ ਕਰਨ ਵਾਲੇ, ਕਿਸਾਨਾਂ ਦੀ ਰਾਖੀ ਕਰਨ ਵਾਲੇ ਮਹਾਨ ਯੂਟਿਊਬਰ, ਹੁਣ ਮੈਂ ਤਾਂ ਆਪਦੀ ਜ਼ਬਾਨ ਤੋਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਉਹ ਬੰਦੇ ਨੇ YouTube ਤੋਂ ਮੇਰੀ ਵੀਡੀਓ ਡਿਲੀਟ ਕਰਵਾ ਦਿੱਤੀ, ਹੁਣ ਸਟ੍ਰਾਈਕਾਂ ਭੇਜੀ ਜਾਂਦਾ ਕੰਪਨੀ ਨਾਲ ਰਲ ਕੇ, ਕਹਿੰਦਾ ਇਸ ਬੰਦੇ ਦਾ ਛੇਤੀ ਤੋਂ ਛੇਤੀ ਚੈਨਲ ਬੰਦ ਕਰਾਓ, YouTube ਤੋਂ ਡਿਲੀਟ ਕਰੋ। ਵੀਡੀਓ ਮੈਂ ਡਿਲੀਟ ਕਰਵਾ ਦਿੱਤੀ ਕਿਉਂਕਿ ਇਹ ਕਿਸਾਨਾਂ ਦਾ ਸਾਥ ਬਹੁਤਾ ਹੀ ਜ਼ਿਆਦਾ ਦੇ ਰਿਹਾ। ਚਲ ਕੋਈ ਨਾ, ਮੈਂ ਵੀ ਭਾਈ ਜੱਟਾਂ ਦਾ ਮੁੰਡਾ, ਨਾ ਪਿੱਛੇ ਸਿੰਘ ਲੱਗਿਆ, ਐ ਨਹੀਂ ਡਰਦਾ। ਇਹ ਮੇਰਾ ਚੈਨਲ ਡਿਲੀਟ ਕਰਵਾ ਦੇਣ, ਬੰਦ ਕਰਵਾ ਦੇਣ, ਕਿਉਂਕਿ ਸਟ੍ਰਾਈਕ ਜਦੋਂ ਆ ਜਾਵੇ ਤਾਂ ਚੈਨਲ ਕਦੋਂ ਮਰਜ਼ੀ ਬੰਦ ਹੋ ਸਕਦਾ ਗਾ। ਹਾਂ ਦੋਸਤੋ, ਹੁਣ ਗੱਲ ਕਰੀਏ ਤਾਂ ਮੇਰੇ ਖੇਤਾਂ ਦੇ ਵਿੱਚ ਇੰਨਾ ਜ਼ਿਆਦਾ ਤੇਲਾ ਮੈਂ ਕਿਵੇਂ ਮਾਰਿਆ, ਇੱਕਦਮ ਕਿਵੇਂ ਮਰ ਗਿਆ? ਤਾਂ ਦੋਸਤੋ, ਇਸ ਉੱਪਰ ਮੈਂ ਕੱਲ੍ਹ ਹੀ ਕਿਹੜੀ ਸਪਰੇਅ ਕਰਵਾਈ ਸੀ? ਇੱਕ ਤਾਂ ਲੈ ਲਿਆ ਮੈਂ ਇਮੀਡਾਕਲੋਪਰਾਈਡ ਪਲੱਸ ਬੀਟਾ ਸਾਈਫਲੂਥਰਿਨ, ਅਤੇ ਇਸ ਦੇ ਨਾਲ ਮੈਂ ਇੱਕ ਹੋਰ ਦਵਾਈ ਲੈਤੀ ਜਿਸ ਦੇ ਵਿੱਚ ਸੀਗਾ ਪਾਈਮੈਟ੍ਰੋਜਨ ਪਲੱਸ ਡਾਈਨੋਟੀਫਰੋਨ। ਇਹ ਦੋਨੋਂ ਸਾਲਟ ਮਿਕਸ ਕੀਤੇ, ਇੱਕ ਤਾਂ ਇਹ ਆਉਂਦੀ ਆ, ਦੋਨਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਇਕੱਠੀ ਸਪਰੇਅ ਕਰ ਕਰ ਦਿੱਤੀ ਅਤੇ ਸਪਰੇਅ ਦੇ ਵਿੱਚ ਘੱਟੋ ਘੱਟ ਮੈਂ ਦੋ ਸੌ ਲੀਟਰ ਪਾਣੀ ਲਾਇਆ। ਰਿਜ਼ਲਟ ਤੁਸੀਂ ਦੇਖ ਹੀ ਲਿਆ ਕਿ ਤੇਲਾ ਕਿਵੇਂ ਪਾਣੀ ਦੇ ਉੱਪਰ ਤੈਰਦਾ ਫਿਰਦਾ ਗਾ। ਇਹ ਹੁੰਦਾ ਦਵਾਈਆਂ ਦਾ ਰਿਜ਼ਲਟ। ਯਾਦ ਰਹੇ ਦੋਸਤੋ, ਜਿਹੜੀ ਬੀਟਾ ਸਾਈਫਲੂਥਰੀਨ ਪਲੱਸ ਇਮੀਡਾਕਲੋਪਰਾਈਡ ਸਾਲਟ ਆ, ਬਹੁਤ ਜ਼ਿਆਦਾ ਤੇਜ਼ ਆ। ਜਿੰਨੇ ਲੀਟਰ ਤੁਸੀਂ ਪਾਣੀ ਲਾਉਂਗੇ, ਚਾਹੇ ਡੇਢ ਸੌ ਲੀਟਰ ਲਾਉਂਗੇ, ਚਾਹੇ ਦੋ ਸੌ ਲੀਟਰ ਲਾਉਂਗੇ, ਉਨੇ ਐਮ ਐਲ ਪਊਗੀ। ਤੇ ਬਾਕੀ ਜਿਹੜੀ ਪਾਈਮੈਟ੍ਰੋਜਨ ਪਲੱਸ ਡਾਇਨੋਟੀਫੁਰਾਨ ਆ, ਇਹ ਇੱਕ ਏਕੜ ਦੀ ਇੱਕ ਸੌ ਤੇਤੀ ਗ੍ਰਾਮ ਪਊਗੀ। ਚਲੋ ਇਹ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ। ਆਹ ਦੇਖ ਲਓ, ਆਹ ਸੱਟਿਆ ਪਿਆ ਭੁੰਜੇ ਸਾਰਾ ਹੌਪਰ। ਤਾਂ ਦੋਸਤੋ, ਇਹ ਹੁੰਦਾ ਸਪਰੇਹਾਂ ਦਾ ਰਿਜ਼ਲਟ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।